ਸ਼੍ਰੋਮਣੀ ਕਾਲੀ ਦਲ ਜਿਹੜਾ ਦੁਨੀਆ ਵਿੱਚ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ ਸਮੇਸਬੀ ਨਹੀਂ ਹੈ ਕਿ ਅੱਜ ਜਿਹੜਾ ਲੋੜ ਕਿਉਂ ਪਈ ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ ਕੁਝ ਲੀਡਰਾਂ ਵਿੱਚੋਂ ਗਵਾਚ ਗਈ ਜਿਹਦੇ ਕਾਰਨ ਜਿਹੜੀ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਪੰਥਕ ਸੋਚ ਵਾਲੀ ਸੰਗਤ ਸੀ ਉਹ ਸਾਡੇ ਤੋਂ ਦੂਰੀ ਬਣਾ ਬੈਠੀ ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ ਉਜਾ ਵਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ ਉਸੇ ਪਲੇਟਫਾਰਮ ਤੇ ਬੈਠੋ ਸ਼੍ਰੀ ਅਕਾਲਤਾਸ ਸਾਹਿਬ ਤੇ ਫਸੀਲ ਦੇ ਸਾਹਮਣੇ ਖੜੇ ਹੋ ਕੇ ਚੋਕ ਕੌਮ ਦੇ ਕੋਲੋਂ ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ ਲੀਡਰਾਂ ਕੋਲੋਂ ਗਲਤੀਆਂ ਹੋਈਆਂ ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ ਉਹ ਸਾਰੀ ਕਿਉਂਕਿ ਅਸੀਂ ਸਦਾ ਇਕਮਾਲ ਸੇ ਝੁੰਡਾ ਦੇ ਕਮਾਂਡ ਇੱਥੇ ਕਮੇਟੀ ਬਣਾਈ ਸੀ ਤੇ ਪੂਰੇ ਪੰਜਾਬ ਵਿੱਚ ਕਮੀ ਪੂਰੇ ਪੰਜਾਬ ਚ ਹੁੰਦਿਆ ਹੋਇਆ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਤਰ ਸਾਹਿਬ ਦੇ ਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ ਉਹ ਨਹੀਂ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ ਅਸੀਂ ਆਵਾਜ਼ ਉਠਾਈ ਜਦੋਂ ਨਹੀਂ ਬਿਲਕੁਲ ਬੰਨਿਆ ਗਿਆ ਹਾਰ ਕੇ ਕੁਝ ਲੀਡਰ ਜਿਹੜੇ ਸਿਰ ਵੱਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਸ਼੍ਰੀ ਅਕਾਤਰ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਤ ਮਿਲੀ ਪਾਰਟੀ ਨੂੰ ਵੱਡੀ ਰਾਤ ਮਿਲੀ ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੋਂ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋਲੀ ਬੁਲਾਏ ਕਿਤੇ ਧਾਰਮਿਕ ਤੌਰ ਤੇ ਜਿਹੜੀਆਂ ਵਗਿਆ ਹੋਈਆਂ ਸੀ ਉਹਦੀ ਵੀ ਜਿਹਨੂੰ ਤਨਖਾਹ ਲੱਗਣੀ ਸੀ ਤਨਖਾਹ ਲੱਗੀ ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ ਤਨਖਾਹ ਵੀ ਨਭਾਈ ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ ਬਖਸ਼ਿਸ਼ ਹੋਈ ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਦੁਬਦਾ ਪਈ ਸੀ ਜਿਹਦੇ ਕਰਕੇ ਲੋਕਾਂ ਦੇ ਵਿੱਚ ਵਿਖਰੇਵਾ ਪਿਆ ਸੀ ਉਹ ਮਤ ਜਿਹੜੇ ਮਨ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ ਉਹਨੂੰ ਬਣਾਉਣ ਵਾਸਤੇ ਇਕੱਤਰ ਕਰਨ ਵਾਸਤੇ ਸ਼੍ਰੀ ਅਕਾਲਤਾ ਸਾਹਿਬ ਤੋਂ 7 ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵੀਨਸ਼ਨ ਲਾਇਆ ਪਰ ਦਬਾਅ ਹੇਠ ਵਸਦੁੱਲੀ ਕਰਕੇ ਕਮਜ਼ੋਰੀ ਕਰਕੇ ਅਸਤੀਫਾ ਦੇ ਕੇ ਚਲੇ ਗਏ ਸਾਬਕਾ ਪ੍ਰਧਾਨ ਪਟੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ ਪਰ ਫਿਰ ਵੀ 5 ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ ਬਿੱਤੇ ਦੇ ਅੰਤਿਮ ਅਰਦਾਸ ਕੀਤੀ ਸ਼੍ਰੀ ਅਕਾਲਤਾ ਸਾਹਿਬ ਤੇ ਆ ਕੇ ਹਰਾਂ ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ ਉਹਦੇ ਵਾਸਤੇ ਅਸੀਂ ਆਈ ਹਾਂ ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਪਰਤੀ ਆ ਗੁੰਮਰਾਹ ਕੀਤਾ ਜਾ ਰਿਹਾ ਪਰਤੀ ਦੇ ਨਾਂ ਤੇ ਤਾਂ ਉਹਦੇ ਬਰਕਰਾਰ ਚਲੋ ਅਸੀਂ ਅਸੀਂ ਕਿਸੇ ਕੋ ਸਰਟੀਫਾਈ ਨਹੀਂ ਲਾਣੇ ਅਸੀਂ ਤਖਤ ਸਾਹਮਣੇ ਆਈ ਹਾਂ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ ਸਤਿਕਾਰ ਰੱਖਾਂਗੇ ਕੌਮ ਸਾਡੇ ਕੋਲ ਜਵਾਬ ਮੰਗੇਗੀ ਉਹਨਾਂ ਨੂੰ ਜਵਾਬ ਦੇਵਾਂਗੇ ਨਵੀਂ ਪਾਰਟੀ ਹੋਏਗੀ ਕਿਸ ਤਰ੍ਹਾਂ ਦੀ ਪਰਤੀ ਹੋਏਗੀ ਸ਼੍ਰੋਮਣੀ ਅਕਾਲੀ ਦਲ ਉਹਨੂੰ ਤੁਸੀਂ ਕਿਦਾਂ ਦੇਖਦੇ ਹੋ ਉਹ ਪਹਿਲੇ ਪਰਤੀ ਕਿਹੜੀ ਸੀ ਦੇਖੋ ਸ਼੍ਰੀ ਅਕਾਲ ਤਾ ਸਭ ਦਾ ਜੋ ਹੁਕਮ ਹੋਇਆ ਸੀ ਅਸੀਂ ਉਹਦੇ ਅਨੁਸਾਰ ਭਰਤੀ ਕਰ ਰਹੇ ਹਾਂ ਉਹਨਾਂ ਨੇ ਆਪਣੇ ਆਪ ਕੀਤੀ ਹੈ ਉਹ ਆਪਣਾ ਦਲ ਬਣਖੜਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ ਉਹਦੇ ਅਨਸਾਰ ਸੀ ਕੌਮ ਨੂੰ ਇਕੱਠੇ ਕਰਨਾ ਯਾਨੀ ਕਿ ਅੱਜ ਦੀ ਭਰਤੀ ਜਿਹੜੀ ਸਰਪ੍ਰਵਾਨਤ ਮੰਨੀ ਜਾਏਗੀ ਦੇਖੋ ਜਦੋਂ ਸ਼੍ਰੀ ਅਕਾਲ ਤਾ ਸਭ ਸਰਪ੍ਰਵਾਨਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾ ਨਿਰਦੇਸ਼ ਹੋਏਗੀ ਤੇ ਸਰਪ੍ਰਵਾਨਤੀ ਹੋਏਗੀ ਜਿਹੜੇ ਕੱਲ ਬੇਨਤੀ ਕਰਦੇ ਨੇ ਜਿਹੜੇ ਸਾਰੇ ਵੀ ਆਪ ਨੂੰ ਨੇ ਉਹਦਾ ਮੈਂ ਜਵਾਬ ਕੀ ਦਿਆਂ ਜੀ ਜਿਨ੍ਹਾਂ ਲੋਕਾਂ ਨੇ ਅੱਜ ਪਾਉ ਨੂੰ ਪਾਰ ਕੇ ਰੱਖ ਦਿੱਤਾ ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢੇ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੇ ਬੰਦ ਜਵਾਬ ਨਹੀਂ ਦੇਣਾ ਚਾਹੀਦਾ ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂ ਇਕੱਠੇ ਹੋਣਾ ਚਾਹੀਦੇ ਹਾਂ ਅਸੀਂ ਅਸੀਂ ਅਪੀਲ ਕਰਦੇ ਹਾਂ ਜੀ ਸਾਰੇ ਆਓ ਸ਼੍ਰੀ ਹਕਮਤਾਰ ਸਾਹਿਬ ਦੀ ਸ਼ਰਨ ਚਾਓ ਜਿੱਥੇ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ ਆਦੇਸ਼ ਜਾਰੀ ਕੀਤਾ ਗਿਆ ਸੀ ਉਸ ਆਦੇਸ਼ ਦੇ ਅਨੁਸਾਰ ਚੱਲੋ ਬਲਵਿੰਦਰ ਸਿੰਘ ਮੈਂਬਰ ਕਮੇਟੀ ਦਾ ਇਹ ਜਿਹੜੀ ਪ੍ਰਤੀਗਿਆ ਹੀ ਮੰਨੀ ਜਾਏਗੀ ਬਿਲਕੁਲ ਜੀ ਬਲਵਿੰਦਰ ਸਿੰਘ ਭੁੰਦਨ ਵੱਲੋਂ ਜੱਥੇਦਾਰਾਂ ਨੂੰ ਤੁਸੀਂ ਕੱਲੇ ਕੱਲੇ ਤੁਸੀਂ ਕੱਲੇ ਤੁਸੀਂ ਇਕੱਲੇ ਇਕੱਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ ਵਿੰਦਾ ਸਿੰਘ ਭੁੰਨੋ ਉਹ ਮੈਂ ਉਹਨਾਂ ਕੋਈ ਸਰਟੀਫੀਕੇਟ ਹੀ ਲੈਣਾ ਜੀ ਉਹ ਇੱਕ ਮਿੰਟ ਇੱਕ ਮਿੰਟ ਸੁਣ ਲਓ ਭਾਜਪਾ ਇੱਕ ਸਿਆਸੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਸ਼੍ਰੋਮਣੀ ਕਾਲਦਨ ਆਪਣਾ ਕੰਮ ਕਰਨਾ ਭੁੰਨਾਂ ਨੂੰ ਪਤਾ ਹੋਏਗਾ ਜਿਨ੍ਹਾਂ 23 ਸਾਲ ਉਹਨਾਂ ਕੱਟੇ ਐ ਉਥੇ ਰਾਜ ਸਭਾ ਚ ਰਹੇ ਐ ਉਹਨਾਂ ਨਾਲ ਐਮਪੀ ਰਹੇ ਐ ਮੰਤਰੀ ਰਹੇ ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਐ ਕੀ ਭਾਜਪਾ ਸਾਨੂੰ ਕਹੇਗੀ ਕਿ ਸ਼੍ਰੀ ਕਾਲਦਨ ਸਾਹਿਬ ਦੀ ਛੱਦਰ ਛਾਇਆ ਥੱਲੇ ਆਓ ਕੀ ਭਾਜਪਾ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ਨਾਂ ਸਾਥ ਚੱਲੋ ਕਿ ਬੀਜੇਪੀ ਨੇ ਸਾਨੂੰ ਇਹ ਇੱਧਰ ਨੂੰ ਤੋੜਨਾ ਗੁਰੂ ਆਲੇ ਪਾਸੇ ਨੂੰ ਉਹਨਾਂ ਨੇ ਉਹਨਾਂ ਨੇ ਕਹਿਣਾ ਕਿ ਇੱਥੋਂ ਦੀ ਮਰਿਆਦਾ ਸਿਧਾਂਤ ਬਚਾ ਕੇ ਰੱਖੋ ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬੰਦਾ ਸੀ ਸਿੱਖ ਜਿਹੜੇ ਆ ਉਸ ਮਰਿਆਦਾ ਤੋਂ ਰਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਐ ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਆਣਾ ਲੱਗਦਾ ਤਾਂ ਉਹਨਾਂ ਨੇ ਚਾਏ ਜੀ ਦੇਖੋ ਮੈਂ ਮੈਂ ਕਿਸੇ ਵਾਰ ਕੀ ਕਹਾਂ ਹਰਜਿੰਦਰ ਸਿੰਘ ਧਾਮੀ ਨੇ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਐ ਤੂੰ ਆ ਜਾਣਗੇ ਨਹੀਂ ਤੇ ਉਹਨਾਂ ਸੋਚਣ